19 ਅਪ੍ਰੈਲ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਈ Satinder Sartaaj ਅਤੇ Neeru Bajwa ਦੀ ਫਿਲਮ ਸ਼ਾਇਰ ਇਸ ਸਮੇਂ ਬਾਲੀਵੁੱਡ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਹੁਣ ਫਿਲਮ ਨੇ ਆਪਣੇ ਦੂਜੇ ਹਫ਼ਤੇ ਵਿੱਚ ਐਂਟਰੀ ਕਰ ਲਈ ਹੈ। ਤਾਂ ਆਓ ਜਾਣਦੇ ਹਾਂ ਇਸ ਫਿਲਮ ਨੂੰ ਦੇਖ ਕੇ ਲੋਕ ਕੀ ਮਹਿਸੂਸ ਕਰ ਰਹੇ ਨੇ।
ਬਹੁਤ ਵਧੀਆ ਫਿਲਮ ਸੀ Satinder Sartaaj ਦੀ, ਬਹੁਤ ਵਧੀਆ ਸ਼ਾਇਰ ਵੀ ਹੈ, ਐਕਟਰ ਵੀ ਹੈ ਤੇ ਬਹੁਤ ਸੋਹਣਾ ਰੋਲ ਕੀਤਾ ਉਹਨਾਂ ਨੇ। ਉਹਨਾਂ ਦੀ ਸ਼ਾਇਰੀ ਜਿਹੜੀ ਬਾਕਮਾਲ ਆ, ਸੰਜੀਦਾ ਸ਼ਾਇਰ ਹੈ ਤੇ ਪੰਜਾਬੀ ਮਾਂ ਬੋਲੀ ਲਈ ਬਹੁਤ ਵਧੀਆ ਉਪਰਾਲੇ ਕਰ ਰਹੇ ਆ। ਉਹ ਹਰ ਪੰਜਾਬੀ ਦੇ ਦਿਲ ਵਿੱਚ ਵਸਦੇ, ਉਹਨਾਂ ਦੀ ਜਿਹੜੀ ਗਾਇਕੀ ਆ ਉਹ ਹਰ ਇੱਕ ਦੇ ਦਿਲ ਨੂੰ ਟੁੰਬਦੀ ਹੈ। ਬਹੁਤ ਨਾਈਸ ਪਰਸਨ ਆ ਤੇ Neeru Bajwa ਜੀ ਦਾ ਵੀ ਬਹੁਤ ਵਧੀਆ ਕੰਮ ਆ ਉਹਦੇ ਵਿੱਚ, ਫਿਲਮ ਦੇ ਵਿੱਚ।
ਬਹੁਤ ਵਧੀਆ ਜੀ।
ਕੀ ਖਾਸ ਲੱਗਿਆ?
ਖਾਸ ਇਹ ਹੈ ਜੀ ਵੀ ਵਾਕਈ Satinder Sartaaj ਬਾਬਾ ਹੀ ਹੈ ਜੀ, ਬਹੁਤ ਵਧੀਆ ਰੱਬ ਨਾਲ ਜੋੜਦੀ ਹੈ ਇਹਦੀ ਸ਼ਾਇਰੀ। ਮੈਂ ਗਾਣੇ ਵੀ ਆਮ ਤੌਰ ਤੇ ਜਿਵੇਂ ਘਰੇ ਆਪਾਂ ਗਾਣੇ ਸੁਣਦੇ ਵੀ ਮੈਨੂੰ ਬੇਸ ਬੂਸ ਵਾਲੇ ਜਾਂ ਹੋਰ ਕੋਈ ਗਾਣੇ ਵਧੀਆ ਨਹੀਂ ਲੱਗਦੇ। Satinder Sartaaj ਦੇ ਗਾਣੇ ਵਧੀਆ, ਠੰਡੀਆਂ ਜਿਹੀਆਂ ਤਰਜ਼ਾਂ ਹੁੰਦੀਆਂ, ਦਿਮਾਗ ਨੂੰ ਸਕੂਨ ਮਿਲਦਾ ਜੀ ਇਹਦੇ ਨਾਲ।
ਖਾਸ ਮਤਲਬ ਗਾਣੇ ਤੋਂ ਇਲਾਵਾ ਆਪਾਂ ਕੀ ਖਾਸ ਕਹਿ ਸਕਦੇ ਹਾਂ? ਐਕਟਿੰਗ ਜਾਂ ਕੀ?
ਹਾਂਜੀ ਹਾਂਜੀ, ਬਹੁਤ ਵਧੀਆ ਸੀ, ਐਕਟਿੰਗ ਵੀ ਵਧੀਆ ਜੀ ਤੇ ਬਾਕੀ ਸਾਰੀ ਫਿਲਮ ਹੀ ਬਹੁਤ ਵਧੀਆ ਜੀ।
ਹੋਰ ਕਿਹਦਾ ਕਿਹਦਾ ਕੰਮ ਵਧੀਆ ਲੱਗਿਆ ਤੁਹਾਨੂੰ?
ਸਾਰੇ ਹੀ ਵਧੀਆ ਜੀ, ਬਸ ਬਹੁਤ ਸੋਹਣੀ ਸੀ ਫਿਲਮ।
ਫਰੀਦਕੋਟ ਤੋਂ ਪਰਮਜੀਤ ਦੀ ਰਿਪੋਰਟ, ETV Bharat.